ਗੱਲ ਆ, ਵੇਖ ਲਓ, ਸਾਰੇ ਪੁਲਿਸ ਨੇ ਜਿਹੜੀ ਆ ਇੱਟਾਂ ਰੋੜੇ ਚਲਵਾਏ ਆ, ਸਾਡੇ ਤੇ ਗੋਲੀ ਚਲਵਾਈ ਆ।
ਡੀਐਸਪੀ ਨੇ ਚਲਾਇਆ ਸਾਰੇ।
ਮੈਂ ਮੈਂ
ਮੈਂ ਯਾਰ ਇੱਕ ਮਿੰਟ।
ਡੀਐਸਪੀ ਡੀਐਸਪੀ ਜੀਰਾ ਦੀ ਦੇਣ ਆ ਸਾਰੀ।
ਸਾਹਮਣੇ ਖੜਾ ਦੇਣ
ਗੋਲੀ ਚਲਾਈ ਕਾਨੂੰਨ ਵਿੱਚ।
ਪੁਲਿਸ ਨੇ ਗੋਲੀ ਚਲਾਈ ਹੈ।
ਕਰਦੀ ਆ ਪੰਜਾਬ ਸਰਕਾਰ ਮੁਰਦਾਬਾਦ।
ਡੀਐਸਪੀ। ਗਲਤ ਲਾ ਯਾਰ, ਗੱਲ ਕੀ ਕਰਦਾ ਯਾਰ ਉਹ ਵੀਰ ਯਾਰ, ਉਹ ਚੜ੍ਹਦੇ ਉੱਤੇ।
ਹੁਣ ਹੁਣ ਕਿ ਸਾਨੂੰ ਤਾਂ ਤਿਆਰੀ ਤਾਂ ਦੱਸੇ ਨਹੀਂ ਤੁਸੀਂ।
ਬੈਕ ਸਾਈਡ ਤੇ ਬੈਕ ਫੁੱਟ ਦੇ।
ਵੀਰ ਜਾ ਸਹਿਮਤੀ ਲੈ ਕੇ ਦਿਓ।
ਆਹ ਵੇਖੋ ਕੀ ਹੁੰਦਾ ਪਿਆ।
ਜਨਾਬ, ਜਨਾਬ, ਅਸੀਂ ਤਾਂ ਖਾਲੀ ਹੱਥ ਆਏ। ਆਹ ਰੋੜੇ ਕਿੰਨੇ ਦੇ ਆ? ਆਹ ਰੋੜੇ ਦਾ ਇੰਨੇ ਦੇ ਆ। ਆ ਕੀ ਆ? ਇਹਨਾਂ ਦੀ ਹਾਰ ਬਰਦਾਸ਼ਤ ਨਹੀਂ ਹੁੰਦੀ, ਇਹ ਇਹਨਾਂ ਤੋਂ ਹਾਰ ਬਰਦਾਸ਼ਤ ਨਹੀਂ ਹੁੰਦੀ, ਚਵਲਾਂ ਤੋਂ।
ਕਾਲੂ ਓਏ, ਲੱਗੂਆਂ ਮੇਰੇ। ਚਲੋ ਚਲੋ।
ਸਾਰਾ ਵਾਟਰ ਕੈਨਨ ਉਧਰ ਚਲਾਇਆ, ਮੈਂ ਚਲਾਇਆ ਸਾਰਾ। ਇੱਥੇ ਉੱਚਾ ਥਾਂ ਜੋ।
ਉਹ ਗਏ, ਭੱਜ ਗਏ, ਭੱਜ ਗਏ, ਆਇਆ, ਭੱਜ ਗਏ, ਭੱਜ ਗਏ, ਉਹ ਭੱਜ ਗਏ ਆ ਯਾਰ, ਭੱਜ ਗਏ।
ਓਏ ਆ ਜਾਓ, ਆ ਜਾਓ।
ਸਾਰੇ ਬੰਦੇ।
ਇਹ ਭਾਜੀਆਂ ਮੋੜਨ ਆਏ ਸੀ। ਉਹ ਜਾਨ ਚਾਹੀਦੀ ਲੱਤਾਂ 'ਚ ਭਾਜੀਆਂ ਮੋੜਨ ਲਈ।
ਚਲੋ ਪਿੱਛੇ।
ਉਹ ਬਹਿ ਜਾਓ, ਬਹਿ ਜਾਓ ਠਾਂ। ਓਏ, ਪੁਲਿਸ ਨੂੰ ਨਹੀਂ ਮਾਰਨਾ, ਪੁਲਿਸ ਨੂੰ ਨਹੀਂ ਮਾਰਨਾ। ਓਏ ਹੈਲੋ, ਓਏ ਹਰਕੀਰਤ।
ਉਹ ਪਹਿਲਾਂ ਯਾਰ ਫਿਰ ਉਹ ਪਹਿਲਾਂ ਸ਼ੂਟ ਇਹਨਾਂ ਇਹਨਾਂ ਨੇ ਹਾਂ ਸ਼ੂਟ ਕੀਤੇ ਇਹਦੇ।
ਬਾਈ ਦੀ ਫੋਟੋ ਕਰ, ਲਹੂ ਲਵਾਨਾ। ਬਾਈ ਦੀ ਫੋਟੋ, ਬਾਈ ਦੀ ਫੋਟੋ ਕਰ, ਲਹੂ ਲਵਾਨਾ।
ਮੈਂ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਸਾਨੂੰ ਪੁਲਿਸ ਨੇ ਲੱਗੀ, ਉਹ ਫੋਨ ਕਰਦਾ ਰਿਹਾ ਕਿ ਅਸੀਂ ਤੁਹਾਡੇ ਕੈਂਡੀਡੇਟਾਂ ਨੂੰ ਜਾ ਕੇ ਫਾਰਮ ਭਰਾਵਾਂਗੇ, ਔਰ ਜਦੋਂ ਸਾਨੂੰ ਲੈ ਕੇ ਤੁਰੇ, ਉਸ ਤੋਂ ਬਾਅਦ ਡੀਐਸਪੀ ਜ਼ੀਰਾ ਉਹਨਾਂ ਨੂੰ ਨਾਲ ਲਿਆ ਕੇ ਸਾਡੇ ਤੇ ਪਥਰਾਅ ਵੀ ਕੀਤਾ, ਸਾਡੇ ਤੇ ਗੋਲੀਆਂ ਵੀ ਚਲਾਈਆਂ ਔਰ ਸਾਡੇ ਵਰਕਰਾਂ ਦੀਆਂ ਫਾਈਲਾਂ ਖੋਹ ਕੇ ਲੈ ਗਏ। ਗੱਲ ਇਹ ਆ ਕਿ ਇਹੋ ਜਿਹੇ ਅਫਸਰਾਂ ਨੂੰ ਮੈਂ ਪਹਿਲਾਂ ਵੀ ਸ਼ਿਕਾਇਤਾਂ ਕੀਤੀਆਂ, ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਐਮਐਲਏ ਦਾ ਮੁੰਡਾ ਸ਼ੰਕਰ ਕਟਾਰੀਆ ਆਪ ਖੁਦ ਨਾਲ ਸੀ ਜਿਹਨੇ ਗੋਲੀ ਚਲਾਈ ਆ ਸਾਡੇ ਤੇ।
ਪਾਣੀ ਪਾਣੀ ਪਿਆ, ਪਾਣੀ ਪਾਣੀ ਪਿਓ, ਪਾਣੀ
ਲੋੜ ਹੀ ਨਹੀਂ। ਫੋਟੋ ਮੈਂ ਫੋਟੋ ਉੱਪਰ ਉਹ ਉਧਰ
ਦਿਓ ਪਾਣੀ।
ਭਾਈ ਪਰੇ।
ਉਹ ਭੱਜ ਹਾਂ।
ਸ਼ੂਗਰ ਆ, ਪਤਾ ਨਹੀਂ ਕੀ
ਤੁਹਾਡੀ ਡਿਊਟੀ ਬਣਦੀ ਹੈ, ਤੁਸੀਂ ਸਾਨੂੰ ਨਾਲ ਲੈ ਕੇ ਜਾਓ ਫਾਈਲਾਂ ਜਮ੍ਹਾਂ ਕਰਾਉਣ। ਆ ਜਨਾਬ, ਆ ਰੋੜੇ ਅਸੀਂ ਥੋੜਾ ਲੈ ਕੇ ਆਏ ਆ। ਕਰੋ ਕਾਰਵਾਈ, ਹਥਿਆਰ ਤਾਂ ਉਹਨਾਂ ਕੋਲ ਆ, ਰੋੜੇ ਕੌਣ ਲੈ ਕੇ ਆਇਆ? ਕਿਤੇ ਰੋੜੇ ਲੈ ਕੇ ਆਉਣਾ।
ਸਵੇਰ ਦੀ ਉਹਨਾਂ ਟਰਾਲੀ ਰੋੜੇ ਦੀ ਖਿਲਾਰੀ ਆ, ਤੁਸੀਂ ਨਹੀਂ ਤਾਂ
ਕੁਛ ਨਹੀਂ ਹੁੰਦਾ।
ਰੋੜੇ ਉਹਨਾਂ ਨੇ ਚਲਾਏ ਸੀ ਜਿਹੜੇ ਆਏ ਆ, ਅਸੀਂ ਥੋੜ੍ਹਾ ਲੈ ਕੇ ਆਏ।
ਬੋਲੀ।
ਟਾਈਮ ਪੂਰਾ ਹੋ ਜੂ। ਉਹਨਾਂ ਨੂੰ ਪਤਾ ਲੱਗਿਆ ਵੀ ਅਸੀਂ ਗਲਤ ਕੰਮ ਕਰਦੇ ਆ। ਉਹ ਗੱਡੀ ਲੈ ਗਿਆ ਵੀ ਆ ਗਿਆ ਹੋਣਾ ਵੇ, ਉਹ ਲੈ ਗਿਆ ਗੱਡੀ ਆ ਗਿਆ। ਅੱਗੇ ਬੰਦੇ ਯਾਰ, ਅੱਗੇ ਆਵਾ।
ਖੜੇ ਰਹੋ, ਖੜੇ ਰਹੋ, ਖੜੇ, ਕਾਲੇ ਨਾ ਪਾਓ, ਕਾਲੇ ਨਾ, ਕਾਲੇ ਨਾ ਪਾਓ।
ਪਿੱਛੇ ਆ ਜਾਓ, ਪਿੱਛੇ ਪਿੱਛੇ ਆ ਜਾਓ। ਕਰਦੇ ਅੱਗੇ ਨੂੰ ਕਰਾ।
ਆਉਣਾ ਜਾ ਕੇ।
ਆਇਓ।
ਰੋੜੇ ਵੇਖੋ ਸਾਰੇ ਚਲਾਉਂਦੇ।
ਮੈਂ ਸਾਰੇ ਪਿੱਛੇ ਕਰਾ ਦੇਣਾ।
ਕੋਈ ਆਉਂਦਾ ਨਹੀਂ ਇੱਥੇ, ਭੈਣ ਟਰਾਲੀ ਵਾਲਾ ਘੇਰ ਲਿਆ।
ਰਿਹਾ ਹੀ ਕੋਈ ਨਹੀਂ ਭੈਣ, ਕੋਈ ਬੰਦਾ ਨਹੀਂ ਰਿਹਾ ਆਪਣਾ ਕੋਈ ਵੀ ਇੱਥੇ ਬਾਈ ਕੋਲੇ ਇੱਕ ਵੀ ਬੰਦਾ।
ਉਹ ਸ਼ੰਕਰ ਦੀ ਕੁੜੀ ਭੱਜ ਗਈ ਓਏ।
ਰੋੜੇ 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 ਰੋੜੇ
ਕੱਲੀ ਕੱਲੀ ਛੱਤ ਤੇ ਰੋੜੇ ਰੱਖ ਕੇ ਬੰਦੇ ਚੜਾਏ ਇਹਨਾਂ ਨੇ। ਓਏ ਉਹ ਚਾਰ ਚਫੇਰੇ ਬੰਦੇ ਬੈਠੇ ਇਹਨਾਂ ਦੇ, ਚਾਰ ਚਫੇਰੇ ਨੁਕਸਾਨ।
ਯਾਰ ਸ਼ਰਾਰਤ ਨਾ ਕਰੋ, ਨਾਲ ਨਾ ਖਲੋਤੇ ਰਹੋ। ਹਾਂ, ਇੱਧਰ ਇੱਟਾਂ ਪਈਆਂ ਚਾਰ ਚਫੇਰੇ, ਉਹ ਅਗਲੇ ਪਾਸੇ ਆਹ ਸੱਟਾਂ ਲਾ ਦੇਣਗੇ ਉਹਨਾਂ ਦਾ, ਉਹਨਾਂ ਨੂੰ ਉਹਨਾਂ ਕੋਲ ਇੱਟਾਂ ਆਉਣ ਉੱਧਰ।
ਉਦੋਂ ਦਾ ਐਸਐਚਓ ਮੇਰੀ ਕੋਠੀ ਜਾ ਕੇ ਬੈਠਾ ਹੈ ਕਿ ਅਸੀਂ ਤੁਹਾਡੇ ਕੈਂਡੀਡੇਟ ਖੜ ਜਾਓ ਬਈ, ਆਹ ਕੁਝ ਡੀਐਸਪੀ ਨੇ ਸਾਡੇ ਨਾਲ ਕਰਾਉਣਾ ਸੀ ਯਾਰ।
ਨਾਰੇ ਨਾ ਲਾਓ। ਇੱਕ ਮਿੰਟ ਵੀਰੇ, ਦੀਪੇ ਪਿੱਛੇ
ਹੋਣਾ ਆ ਸਵੇਰ ਦਾ ਡੀਐਸਪੀ ਬੇਵਕੂਫ ਬਣਾਈ ਜਾਂਦਾ ਸਾਨੂੰ।
ਆਪ ਆ ਗਿਆ, ਅਸੀਂ ਤਾਂ ਆਪ ਮਾਹੌਲ ਸ਼ਾਂਤ ਕੀਤਾ, ਤੁਹਾਡੇ ਬੰਦੇ ਨੇ ਆਪ ਦੇਖਿਆ, ਅਸੀਂ ਤੁਹਾਡੀ ਵੀ ਸੁਰੱਖਿਆ ਕਰ ਰਹੇ ਹੋ
ਸਰ। ਸਾਡੇ ਬੰਦੇ ਦਾ ਸਾਡੇ ਕਿਸੇ ਬੰਦੇ ਕੋਲ ਟਰਾਲੀਆਂ ਭਰ ਭਰ ਕੇ ਲਿਆ,
ਉਹਨਾਂ ਦੀ ਟਰਾਲੀ ਸ਼ਰੇਆਮ ਇੱਧਰ ਆਈ ਆ ਜੀ।
ਭੇਜੀ ਜਾਂਦਾ
ਸਰ, ਵੀਡੀਓ ਆ। ਅਸੀਂ ਆਪ ਤੁਹਾਡੇ ਵਿਚਾਲੇ ਖੜੇ ਹਾਂ, ਤੁਹਾਡੇ ਬੰਦੇ ਇਸ ਗੱਲ ਦੇ।
ਬਾਈ ਦੀ ਗੱਲ ਕਰਦੇ।
ਦੋ ਮਿੰਟ ਖੜ ਜਾਓ।
ਰੋੜਾ ਵੱਜਾ ਜੀਰਾ ਸਾਹਿਬ,
ਉਹ ਗੋਲੀ ਵੱਜੀ ਜੀ ਸਾਹਿਬ ਦੇ ਰੋੜੇ
ਰੋੜੇ ਵੱਜੇ ਬਹੁਤੇ ਬੰਦਿਆਂ ਦੇ, ਕਈਆਂ ਦੇ ਲਹੂ ਵਗੀ ਜਾਂਦਾ ਜੀ।
ਸਾਡੇ ਸਾਡੇ ਫਾਰਮ ਭਰਾਓ ਜਾਂ ਇਲੈਕਸ਼ਨ ਕਮਿਸ਼ਨ ਲਿਖ ਕੇ ਭੇਜੋ।
ਸਾਰੇ, ਉਹ ਸਾਹਮਣੇ ਛੱਤ ਉਹ ਥੱਲੇ ਦਾਰੋ ਸਾਹਮਣੇ ਖੜੇ ਛੱਤ ਤੇ
ਮਾਰ ਕੇ ਗਏ ਛੋਟਾ ਵਿੱਚ।
ਉਹ ਛੱਤਾਂ ਤੇ ਖੜੇ ਜੀ, ਆ ਵੇਖੋ ਉਹ ਜਨਾਬ, ਇੱਕ ਮਿੰਟ, ਉਹ ਛੱਤਾਂ ਤੇ ਖੜੇ, ਸਰਕਾਰੀ ਇਮਾਰਤ ਦੀ ਛੱਤ ਤੇ ਖੜੇ, ਉਹ ਛੱਤ ਤੇ ਸਕੂਲ ਦੀ ਛੱਤ ਤੇ ਹੋਵੇ, ਉਹ ਵੇਖੋ ਖੜੇ। ਕਿੰਨੀ ਵੱਜ ਗਈ ਬਾਈ ਦੇ ਹੈ ਰੂਹ ਗਾਈ ਦੇ ਬਾਈ ਦੇ ਕਿੰਨੀ ਕੁ ਵੱਜੀ?
ਇਹ ਉਹਨਾਂ ਨੇ ਰੋੜੇ ਮਾਰੇ, ਗੋਲੀਆਂ ਚਲਾਈਆਂ ਸਾਡੇ ਬੰਦਿਆਂ ਤੇ, ਮੇਰੇ ਬੰਦਿਆਂ ਤੇ ਗੋਲੀਆਂ ਵੱਜੀਆਂ, ਮੇਰੇ ਬੰਦਿਆਂ ਦੇ ਰੋੜੇ ਵੱਜੇ ਆ। ਪਤਾ ਨਹੀਂ, ਜਾ ਕੇ ਪਤਾ ਲੱਗੂ ਕਿੰਨੇ ਆ।
ਬਹੁਤ ਬੰਦੇ ਜ਼ਖਮੀ ਆ ਜੀ, ਬਹੁਤ ਬੰਦੇ ਫਾਇਰਿੰਗ ਬਹੁਤ ਜ਼ਿਆਦਾ
ਬੱਤੀ ਆ, ਬੱਤੀ ਹਸਪਤਾਲ।
ਰਾਹ ਛੱਡ ਦਿਓ ਮਾੜੀ ਜਿਹੀ ਹਵਾ ਆਵੇ ਤਾਂ ਪਊਗੀ।
ਫੜੀ ਮੜੇ ਮੈਂ ਤੁਸੀਂ ਮੋਬਾਈਲ।
ਜੀਰਾ ਸਾਹਿਬ ਕਿੱਥੇ ਆ?
ਕੋਈ ਗੱਲ ਨਹੀਂ।
ਤਲਵੰਡੀੋਂ ਆਇਆ, ਭੱਜ ਕੇ ਪੁੱਛ ਲੈ।
ਉਹ ਬਾਬਾ ਜੀ,
ਸਵੇਰੇ ਵੀ ਮਿਲ ਕੇ ਗਏ ਮੇਰੇ ਪੈਂਦੀਆਂ ਨੂੰ ਖੜਨਾ, ਅਸੀਂ ਮੋਟਰੋਂ ਭੱਜ ਗਏ।
ਮੈਂ ਕਿਹਾ ਤੁਸੀਂ ਸਤਿਕਾਰ ਨਹੀਂ ਨਹੀਂ, ਤੁਸੀਂ ਆਏ ਜੇ, ਬਿਲਕੁਲ ਜੀ ਆਏ।
ਉਹ ਕਿਲੋਮੀਟਰ ਤੇ ਗੱਡੀ ਠੰਡ
ਮੈਂ ਕਿਹਾ ਟੈਨਸ਼ਨ ਨਾ ਲਓ ਜੀ, ਤੁਸੀਂ ਸਤਿਕਾਰ ਦਿਓ ਤੁਸੀਂ ਸਾਡੇ। ਉਹ ਪਤਾ ਨਹੀਂ ਆ ਮੁੰਡਾ ਬਾਹਰੋਂ ਚਲੋ।
ਨਹੀਂ, ਕੋਈ ਗੱਲ ਨਹੀਂ।
ਹੈਲੋ, ਹਾਂਜੀ ਹਾਂਜੀ, ਆਹੋ ਤੇ ਮੇਰੀ ਗੱਲ ਸੁਣ, ਜਾ ਸਾਰਾ ਮੋਟਰਸਾਈਕਲ ਲੈ ਗਏ। ਉਦੋਂ ਸਗੋਂ ਛੱਡੇ
ਉਹ ਇੰਜ ਕਰੀਏ, ਹੱਥ ਜੋੜੋ ਤੁਹਾਡੇ ਸਾਰਿਆਂ ਅੱਗੇ ਆ ਵੇਖੋ, ਥੋੜਾ ਥੋੜਾ ਪਿੱਛਾ ਲਓ, ਮੈਂ ਥੋੜਾ ਥੋੜਾ ਪਿੱਛਾ ਥੋੜਾ ਪਿੱਛਾ ਉਹ ਪਿੱਛਾ ਨਾ ਚੱਲ। ਉਹ ਮੇਰਾ ਵੀ ਹੱਥ ਜੋੜਿਆ, ਪਿੱਛਾ
ਪਿੱਛੇ ਹੋ ਜਾਓ ਸਾਰੇ, ਪਿੱਛੇ ਹੋ ਜਾਓ ਥੋੜੇ ਥੋੜੇ।
ਹਾਂ ਤਾਂ ਮਾੜੀ
ਘੇਰਾ ਬਣਾ ਲਓ ਮਾੜਾ ਘੇਰਾ।
ਹੋਰ ਹੋਰ ਪਿੱਛਾ ਹੋ ਜਾ ਮੇਰਾ ਵੀ, ਪਿੱਛਾ ਕਰਾ ਵੀਰ, ਥੋੜਾ ਥੋੜਾ ਪਿੱਛੇ ਕਰਾ।
ਹੁਣ ਗੱਲ ਇਹ ਕਰੋ ਵੀ ਸਾਡਾ ਤਿੰਨ ਦਾ ਪੂਰਾ ਹੋ ਜਾਣਾ।
ਸਾਰੇ ਕਾਂਗਰਸੀ ਵਰਕਰਾਂ ਨੂੰ, ਪੰਚਾਂ ਸਰਪੰਚਾਂ ਨੂੰ ਬੇਨਤੀ ਹੈ ਕਿ ਮੇਰਾ ਵੀ ਇਸੇ ਤਰ੍ਹਾਂ ਹੀ ਖੜੇ ਰਹੋ ਇਸੇ ਤਰ੍ਹਾਂ, ਜਿੰਨਾ ਚਿਰ ਭਾਈ ਕੋਈ ਆਦੇਸ਼ ਨਹੀਂ ਆਪਾਂ ਦਿੰਦੇ, ਆਪਾਂ ਕਿਸੇ ਪਾਸੇ ਟੱਸ ਤੋਂ ਮੱਸ ਨਹੀਂ ਹੋਣਾ ਜਿੰਨਾ ਚਿਰ ਆਪਣੇ ਐਮਐਲਏ ਸਾਹਿਬ ਆਪਾਂ ਨੂੰ ਕੋਈ ਆਦੇਸ਼ ਨਹੀਂ ਦਿੰਦੇ। ਸਾਰੇ ਵਰਕਰਾਂ ਨੂੰ ਬੇਨਤੀ ਆ ਤੇ ਧੰਨਵਾਦ ਆ ਤੁਹਾਡਾ ਜਿਨ੍ਹਾਂ ਨੇ ਅੱਜ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਆ।
ਭਾਜੀ, ਇਹ ਲਾਈਵ ਆ ਕੇ ਚੈਨਲ ਤੇ ਚੱਲਦੇ ਹੈ?
ਲਾਈਵ ਉਹਦੇ ਪੇਜ ਤੋਂ ਲਾਈਵ ਕਰੀ ਮਾੜਾ ਲਾਈਵ ਆ, ਲਾਈਵ ਕਰੀ।
ਤੂੰ ਤਾਂ ਗੁਰੂਆ ਵਿੱਚ ਹੀ ਖੜਾ ਰਿਹਾ ਉਦੋਂ ਮੌਕੇ ਤੇ, ਹਟਿਆ ਹੀ ਨਹੀਂ ਉੱਥੇ ਜਦੋਂ ਕਿ ਤੇਰੇ ਗਿੱਟੇ ਤੇ ਵੱਜਾ, ਤੂੰ ਵਿੱਚ ਸੀ।
ਆਪਣਾ ਗਿਆ ਗੈਰੀ ਤੇ ਗੋਲੀ ਲੱਗੀ ਆ।
ਵੇਖ ਲਓ, ਆਪਾਂ ਸੀਨ ਪਾ ਦਿੰਦੇ ਹਾਂ।
ਆ ਟਰਾਲੀ ਡੀਐਸਪੀ ਆਪ ਲੈ ਕੇ ਆਇਆ, ਜੇ ਨਹੀਂ ਲੈ ਕੇ ਆਇਆ ਦੱਸ ਦਿਓ, ਵੀਡੀਓ ਆ ਪ੍ਰੈਸ ਨੇ ਵੀ ਬਣਾਈ ਹੈ। ਸਾਡੇ ਬੰਦੇ ਤੇ ਯਾਰ ਗੋਲੀਆਂ ਵੱਜੀਆਂ ਨੇ, ਇਹ ਕੋਈ ਗੱਲ ਥੋੜੀ ਹੈ? ਅਸੀਂ ਇੱਥੇ ਗੋਲੀਆਂ ਖਾਣ ਆਏ ਸੀਗੇ? ਤੁਸੀਂ ਕਾਗਜ਼ ਭਰਾਓ, ਇਹਨਾਂ ਵੱਡਿਆਂ ਭਲਵਾਨਾਂ ਨੂੰ ਅਸੀਂ ਪਿੰਡਾਂ 'ਚ ਵੇਖ ਲਾਂਗੇ ਕਿੰਨੇ ਕੁ ਜੋਗੇ ਆ। ਐਮਪੀ ਦੀ ਇਲੈਕਸ਼ਨ 'ਚ ਵੋਟਾਂ ਦਾ ਕਿਤੋਂ ਦਸ ਪਈਆਂ, ਕਿਤੋਂ ਵੀਹ ਪਈਆਂ।
ਇੱਕ ਵੀ ਪਈ ਆ ਜੀ ਪੀਏ।
ਫਿਰ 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 ਸੁਣ ਲਓ, ਆਪਦੇ ਐਸਐਚਓ ਨੂੰ ਪੁੱਛੋ ਸਿਟੀ ਵਾਲੇ ਨੂੰ, ਉਹਨੇ ਮੇਰੇ ਤੋਂ ਮੈਕ ਤੇ ਸਰ ਤੋਂ ਕਹਾਇਆ ਕਿ ਕਿਸੇ ਮੇਰੇ ਬੰਦੇ ਨੇ ਬਾਈ ਕੋਈ ਹਥਿਆਰ ਨਹੀਂ ਨਾਲ ਲੈ ਕੇ ਜਾਣਾ। ਯਾਰ ਤੁਸੀਂ ਇੱਟਾਂ ਦੀਆਂ ਟਰਾਲੀਆਂ ਤੇ ਮੈਂ ਕਹੀ ਜਾਣਾ ਭਰੀਆਂ ਖੜੀਆਂ, ਅੱਗੋਂ ਮੰਨਦੇ ਹੀ ਨਹੀਂ ਪਏ।
ਤੁਹਾਡੀ ਦਾ ਜੀਵਨ ਤਾਂ ਬੜੀ ਸਿਆਣਪ ਵਾਲੀ ਗੱਲ ਕੀਤੀ ਤੁਸੀਂ, ਬਹੁਤ ਵੱਡੇ
ਉਹ ਬਾਈ ਜੀ, ਮੈਂ ਤਾਂ ਬੰਦੇ ਨਹੀਂ ਮਰਾਉਣੇਗੇ, ਮੈਂ ਇਲੈਕਸ਼ਨ ਲੜਾਉਣੇ ਆ।
ਬੜੀ ਸਿਆਣੀ ਗੱਲ ਹੈ, ਆਪਾਂ ਸ਼ਾਂਤੀ ਬਣਾਈ ਰੱਖੀ। ਉਹਨਾਂ ਨੇ ਚਲੋ ਪਹਿਲ ਕੀਤੀ, ਉਹ ਅਸੀਂ ਤਹਿਕੀਕਾਤ ਕਰਾਂਗੇ, ਇਨਵੈਸਟੀਗੇਸ਼ਨ ਹੋਊਗੀ।
ਪੁਲਿਸ ਵੀ ਸਾਡੇ ਬੰਦੇ ਨੇ ਕੁੱਟਦੀ ਹੈ ਜੀ।
ਨਹੀਂ ਨਹੀਂ, ਸਵੇਰੇ
ਅਸੀਂ ਤਾਂ ਜਦ ਅਸੀਂ ਪਹੁੰਚੇ, ਅਸੀਂ ਤਾਂ ਤੁਹਾਡੇ ਤੇ ਉਹਨਾਂ ਦੇ ਵਿਚਾਲੇ ਖਲੋ ਗਏ।
ਇੱਕ ਮਿੰਟ ਯਾਰ, ਸਵੇਰੇ ਤੁਸੀਂ ਮੈਨੂੰ ਦੱਸੋ ਫਤਿਹ ਜੀ, ਸਵੇਰੇ ਐਮਐਲਏ ਦਾ ਮੁੰਡਾ ਪਾ ਰਿਹਾ ਹੈ ਭਗਵੰਤ ਮਾਨ ਦੀ ਫੋਟੋ ਲਾ ਕੇ ਕਿ ਅੱਜ ਨਿਬੜਾਂਗੇ। ਠੀਕ ਹੈ, ਮੈਂ ਫੇਰ ਡੀਜੀਪੀ ਨੂੰ ਉਹ ਭੇਜ ਰਿਹਾ ਛੇ ਵੱਜ ਕੇ ਪੱਚੀ ਮਿੰਟ ਤੇ, ਮੈਂ ਕੱਲਾ ਕੱਲਾ ਸਕਰੀਨਸ਼ਾਟ ਮੇਰੇ ਕੋਲ ਆ। ਯਾਰ ਦੱਸਣ ਦੇ ਬਾਵਜੂਦ ਪੁਲਿਸ ਇਹ ਕੁਛ ਕਰਾਉਂਦੀ ਪਈ ਹੈ।
ਸਾਡੇ ਕਾਗਜ਼ ਭਰਾਵੇ ਇਲੈਕਸ਼ਨ ਕਮਿਸ਼ਨ, ਅਸੀਂ ਪਿੰਡਾਂ 'ਚ ਵੇਖਾਂਗੇ ਕੀ ਕੁਛ ਇਹ ਕਰਨ, ਕਿੰਨੇ ਕੁ ਜੋਗੇ ਆ।
ਆ ਵੇਖੋ ਸਰ, ਤਗੜੇ ਹੋ ਜਾਓ, ਭੱਜ ਗਏ, ਮੋੜਾਂਗੇ, ਭੱਜ ਗਏ।
ਉੱਤੇ ਲਿਖਿਆ ਆ ਤਗੜੇ ਹੋ ਜਾਓ। ਆ ਵੇਖੋ ਜੀ ਉਹਦੀ ਪੋਸਟ ਤੇ ਆਵੇ ਉਹਦੀ ਆਈਡੀ ਵੀ ਹੁੰਦੀ ਆ, ਆਈਡੀ ਵੀ ਹੁੰਦੀ ਆ।
ਅਸੀਂ ਤੇ ਲੜਨ ਨੂੰ ਕੋਈ ਆਏ ਨਹੀਂ, ਫਾਈਲਾਂ ਭਰਨ ਆਏ।
ਹਾਂਜੀ ਕਟਾਰੀਆ ਸਾਹਿਬ,
ਸਕਰੀਨਸ਼ਾਟ।
ਹੈਲੋ।
ਸਰ, ਅਸੀਂ ਖੜੇ ਆ, ਭਾਜੀਆਂ ਮੋੜਨ ਵਾਲੇ ਨੂੰ ਬੁਲਾ ਲਈਏ, ਉਹਨੂੰ ਬੁਲਾ ਲਓ।
ਹਾਂਜੀ, ਆਪ ਤੇ ਉਹ ਆਇਆ ਨਹੀਂ ਜੀ,
ਅਸੀਂ ਖੜੇ ਆ ਜੀ।
ਬਸ ਇਹ ਠੀਕ ਹੈ ਬਾਈ ਜੀ, ਗੋਲੀਆਂ ਗਾਲੀਆਂ ਲੱਗੀਆਂ ਬੰਦਿਆਂ ਦੇ, ਕੋਈ ਗੱਲ ਨਹੀਂ।
ਆਪ ਘਰੇ ਬੈਠੇ ਪਿਓ ਪੁੱਤਰ ਲੋਕਾਂ ਦੇ ਇੱਥੇ ਧੀਆਂ ਪੁੱਤ ਮਰੋ ਤੂੰ ਭੇਜਤਾ
ਲੋਕਾਂ ਨੂੰ ਮਰਾਈ ਜਾਂਦਾ ਹੈ। ਭੱਜ ਮੋੜਨੀਆਂ ਆਪ ਆ ਜਾਂਦਾ।
ਮੇਰੇ ਪਤਾ ਨਹੀਂ ਗੋਲੀ ਲੱਗੀ ਜਾਂ ਕੀ ਲੱਗਾ, ਮੈਨੂੰ ਸਮਝ ਨਹੀਂ, ਜਿਵੇਂ ਤਾਂ ਹੁਣ ਡਾਕਟਰ ਹੀ ਦੱਸਣਗੇ।
ਗੈਰੀ ਹੈ ਜੀ ਮੁੰਡਾ, ਗੋਲੀ ਲੱਗੀ ਕਿਹਦੇ?
ਗੈਰੀ ਗੈਰੀ ਮੁ-
ਗੈਰੀ ਹੈ ਸੂਦਾਂ ਦਾ,
ਤਿੰਨਾਂ ਚਾਰਾਂ ਦੇ ਫੈਰ ਲੱਗ ਗਿਆ।
ਗੁਰਵਿੰਦਰ। ਦੋ ਜਾਣੇ ਤੇ ਹੋਰ ਆ, ਉਹ ਜਾ ਰਹੇ ਆ।
ਰੇਹੜੀ ਵਾਲੇ ਸੀਗੇ ਜੀ
ਚਲੋ ਤਿੰਨਾਂ ਚਾਰਾਂ ਬੰਦੇ ਦੇ ਫੈਰ ਲੱਗ
ਦੱਸਣ ਦੇ ਬਾਵਜੂਦ ਬਈ ਆਹ ਲਓ, ਜੋ ਇੱਕ ਤਾਂ ਹੁੰਦਾ ਨਾ ਕੋਈ ਯਾਰ ਜ਼ਿੰਮੇਵਾਰ ਬੰਦੇ ਆ ਅਸੀਂ, ਕੋਈ ਗੱਲ ਦੱਸੋ ਕਿ ਤੁਹਾਨੂੰ ਅਸੀਂ ਦੱਸੀ ਜਾਂਦੇ। ਫਿਰ ਇੱਕ ਮਿੰਟ, ਜਿੱਥੇ ਕਾਗਜ਼ ਭਰਦੇ ਉੱਥੇ ਕੰਧਾਂ ਦੇ ਉੱਤੇ ਚੜਾ, ਉਹ ਵੇਖੋ ਅਜੇ ਅਜੇ ਵੀ ਚਬਾਰਿਆਂ ਦੇ ਉੱਤੇ ਚੜੇ ਹੋਏ ਆ, ਆਹ ਕੋਠਿਆਂ ਦੇ, ਉਹ ਸਕੂਲ ਦੇ
ਅਰੇ ਜਿਵੇਂ ਆਹ ਵੇਖੋ ਜੀ,
ਅਸੀਂ ਅਸੀਂ ਅੰਦਰ ਕਾਗਜ਼
ਰੋੜੇ ਜੋੜੇ ਹੋਏ ਤੇ ਰੋੜੇ ਜੋੜ ਕੇ ਬੈਠੇ
ਆ ਲਓ। ਸਵੇਰੇ ਇੱਧਰ ਵੀ ਵਿਖਾ ਦੀ ਬਾਈ, ਰੁਕੋ, ਇੱਧਰ ਵੀ ਵਿਖਾ ਦਿਓ।
ਉਹ ਖੜ ਜਾਓ, ਖੜ ਜਾਓ, ਕੋਈ ਨਹੀਂ।
ਆ ਲਓ, ਛੇ ਵੱਜ ਕੇ ਸਤਵੰਜਾ ਮਿੰਟ ਤੇ ਮੈਂ ਡੀਜੀਪੀ ਨੂੰ ਕਿਹਾ,
ਉਹ ਲਾਈ ਯਾਰਾ ਮੁੰਡੇ, ਉਹ ਉੱਤੋਂ ਮੁੰਡੇ ਲਾ।
ਆ ਵੇਖੋ ਸਾਹਮਣੇ ਖੜੇ।
ਤੇ ਬੈਠੇ ਆ ਜੀ, ਉੱਤੇ ਰੋੜੇ ਜੋੜੇ ਹੋਏ ਆ ਜੀ।
ਬੈਠੋ ਬੈਠੋ, ਤੁਸੀਂ ਤੁਸੀਂ ਹੱਥ ਨਾ ਕਰੋ, ਮੈਂ ਲਵਾ
ਇਹ ਸਾਰੇ ਰੋੜੇ ਕੋਠਿਆਂ ਤੋਂ ਆਏ ਆ।
ਕੋਈ ਗੱਲ ਨੀ, ਕੋਈ ਗੱਲ ਨੀ।
ਆ ਲੈ ਆ ਲੈ, ਇੱਥੋਂ ਤੁਰਨ ਲੱਗਾ। ਮੈਂ ਫੇਰ ਆਖਿਆ, ਮੈਂ ਕਿਹਾ ਤੁਹਾਡਾ ਡੀਐਸਪੀ ਕਹਿੰਦਾ ਪੀਸਫੁਲ ਆ, ਪੀਸਫੁਲ ਆ। ਇਹ ਮੈਂ ਡੀਜੀਪੀ ਨੂੰ ਭੇਜਿਆ, ਡੀਜੀਪੀ ਨੇ ਅਰਪਿਤ ਸ਼ੁਕਲਾ ਦੀ ਡਿਊਟੀ ਲਈ। ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਫਿਰ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਆਹ ਗੱਲਬਾਤ ਆ, ਆਹ ਗੱਡੀ ਸਾਡੀ ਭੰਨੀ ਆ।
ਉਹ ਕਾਲੇ ਨਾ ਪਾਓ ਯਾਰ, ਕਿਉਂ
ਆਪਾਂ ਤਾਂ ਇੱਕ ਪਾਸੇ ਆਏ ਆ, ਤਾਂ ਇਹ ਤਿੰਨਾਂ ਪਾਸੇ ਖੜੇ ਸੀ, ਗੱਲ ਕੋਈ ਨਹੀਂ।
ਲਾਤੇ ਲਾਤੇ ਯਾਰ, ਆਪਣੇ ਵੀ ਲਾਤੇ, ਆਪਾਂ ਸਾਰੇ ਲਾਤੇ।
ਚਾਰੇ ਬੰਨੇ ਹੀ ਆ ਜੀ, ਵਿਖਾਉਣ ਦੀ ਲੋੜ, ਚਾਰੇ ਬੰਨੇ ਹੀ ਆ।
ਕੰਜਾ ਤੂੰ ਪੂਰਾ ਨਹੀਂ ਉਧਰ ਕੱਸਿਆ ਹੈਗਾ, ਇੱਧਰ ਤੋਂ ਜ਼ਿਆਦਾ ਤੁਸੀਂ ਕੱਸੀ ਜਾਂਦੇ ਜੇ। ਉਧਰ ਆਇਆ।